ਵੀਰਪਾਲ ਜੀ।
ਵੀਰਪਾਲ, ਇਹ ਕੀ ਲੱਗਦੇ ਨੇ ਤੁਹਾਡੇ?
ਭਾਬੀ ਹੈ ਜੀ।
ਭਾਬੀ ਤੁਹਾਡੇ? ਕੀ ਗੱਲਬਾਤ ਹੋਈ ਸੀ?
ਹਾਂਜੀ। ਇਹ ਬਾਲਣ ਚੁਗਣ ਗਈ ਸੀਗੀ ਨਹਿਰ ਨਹਿਰ ਦੇ ਉੱਪਰ।
ਕਿਹੜੇ ਪਿੰਡ?
ਇਹ ਬਲੂਰ।
ਤੇ
ਤੇ ਬਾਲਣ ਚੁਗਣ ਗਈ ਸੀ, ਇਹਨਾਂ ਦੇ ਘਰ ਪਿੱਛੇ ਨੇ ਤੇ ਬਾਲਣ ਇਹ ਗਾਂਹ ਚੁਗਦੀ ਪਈ ਸੀਗੀ। ਦੋਵੇਂ ਪਿਓ ਪੁੱਤ ਆਏ ਨੇ, ਆ ਕੇ ਤੇ ਪੁੱਛਿਆ ਨਹੀਂ, ਦੱਸਿਆ ਨਹੀਂਗਾ, ਤੇ ਇਹਨੂੰ ਕੁੱਟ ਮਾਰ ਉਹਨਾਂ ਨੇ ਬਹੁਤ ਜ਼ਿਆਦਾ ਕੀਤੀ ਹੋਈ ਹੈ। ਮਤਲਬ ਦੱਸ ਨਹੀਂ ਸਕਦੇ ਜਿੰਨੀ ਇਹਨਾਂ ਨੇ ਕੁੱਟ ਮਾਰ ਕੀਤੀ।
ਜਾਨਵਰਾਂ ਤੋਂ ਵੀ
ਜਾਨਵਰਾਂ ਨਾਲ ਵੀ ਭੈੜਾ ਇਹਨਾਂ ਨੇ ਕੁੱਟ ਮਾਰ ਕੀਤੀ ਹੁੰਦੇ ਨੇ।
ਸਲੂਕ ਕੀਤਾ?
ਹਾਂਜੀ। ਤੇ ਫਿਰ ਮਤਲਬ ਜਦੋਂ ਕਿ ਉਹ ਮੁੰਡਾ ਘਰੇ ਗਿਆ ਤੇ ਮੁੰਡੇ ਨੂੰ ਵੀ ਇਹਨਾਂ ਨੇ ਫੜ ਕੇ ਚਪੇੜਾਂ ਮਾਰ। ਸੱਤ ਸਾਲ ਦਾ ਮੇਰਾ ਭਤੀਜਾ ਹੈ, ਇਹਨੂੰ ਬੰਨ ਕੇ ਤੇ ਨਹਿਰ ਤੇ ਖਿੱਚ, ਉਹਦੇ ਚ ਮੋਟਰ ਤੇ ਖਿੱਚ ਕੇ ਲਿਜਾਂਦੇ ਸੀ। ਕਹਿੰਦੇ ਸੀ ਕੁੱਤੀ ਚੂੜੀ ਨੂੰ ਬੰਨੋ, ਅੱਜ ਛੱਡਣਾ ਨਹੀਂਗਾ।
ਹੂੰ ਹੂੰ। ਉਹ ਜਨਰਲ ਬੰਦੇ?
ਹਾਂਜੀ। ਤੇ ਸਰਦਾਰ ਬੰਦੇ ਨੇ ਹੁਣ ਕੀ ਇਹਨਾਂ ਨੂੰ ਕਹਿ, ਨਾਮ ਛਕੇ ਹੋਏ ਨੇ ਇਹਨਾਂ ਨੇ। ਇਹਨਾਂ ਨੂੰ ਇਹ ਚਾਹੀਦਾ ਨਹੀਂ ਸੀਗਾ ਵੀ ਇਹਦੇ ਨਾਲ ਬਦਸਲੂਕੀ ਕਰਨੀ।
ਇਹ ਹਰਕਤ ਕੀਤੀ ਗਏ ਕਿਵੇਂ?
ਹਾਂਜੀ, ਇਹਨਾਂ ਨੇ ਫਿਰ ਵੀ ਇਹਨਾਂ ਨੇ ਇਹ ਹਰਕਤ ਇਹਦੇ ਨਾਲ ਕੀਤੀ ਹੈ। ਸਾਨੂੰ ਇਨਸਾਫ ਚਾਹੀਦਾ ਵੀ ਅੱਜ ਮੇਰੀ ਭਾਬੀ ਨਾਲ ਇਹ ਕੱਲ ਕਿਸੇ ਹੋਰ ਨਾਲ ਵੀ ਹੋ ਸਕਦੀ ਹੈ।
ਠੀਕ, ਇਨਸਾਫ ਮਿਲਣਾ ਚਾਹੀਦਾ।
ਹਾਂਜੀ ਹਾਂਜੀ, ਇਨਸਾਫ ਚਾਹੀਦਾ ਸਰ।
ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜੀ ਪਿੰਡ ਬਲੂਰ ਦੇ।
ਹਾਂਜੀ?
ਬਲੂਰ ਪਿੰਡ ਦੇ ਜੀ।
ਭਲੂਰ ਦੇ।
ਹਾਂਜੀ।
ਕਿਸ ਜਾਤੀ ਨਾਲ ਸੰਬੰਧ ਰੱਖਦੇ?
ਜਾਤੀ ਵਾਲਮੀਕ ਸੰਬੰਧ ਜੀ।
ਐਸੀ ਐਸੀ ਹੋ?
ਹਾਂਜੀ ਹਾਂਜੀ ਸੀ ਜੀ।
ਅੱਛਾ, ਕੀ ਗੱਲਬਾਤ ਹੋਈ?
ਮੈਂ ਬਾਲਣ ਚੁਗਣ ਗਈ ਸਾਂ ਦੀ ਵੀ ਰੋਪੜ ਤੇ ਜੀ, ਸਰਕਾਰੀ ਥਾਂ ਤੇ।
ਕਿੱਥੇ ਗਏ ਸੀ? ਨਹਿਰ ਤੇ?
ਹਾਂਜੀ, ਸਰਕਾਰੀ ਥਾਂ ਹੈ, ਉੱਥੇ ਮੈਂ ਗਈ ਸਾਂ।
ਹਾਂਜੀ।
ਮੈਨੂੰ ਗਾਲਾਂ ਮੰਦੇ ਦਿੰਦਾ, ਕਹਿੰਦਾ ਕਿਉਂ ਇੱਥੇ ਫਿਰ ਵੀ ਜ਼ਿਮੀਂਦਾਰ।
ਨਹੀਂ, ਉੱਥੇ ਕੌਣ ਆਇਆ? ਉੱਥੇ ਸੀ ਕਿ ਉਹਨਾਂ ਦੀ ਜ਼ਮੀਨ ਸੀ, ਕਿਵੇਂ ਆਇਆ?
ਹਾਂ, ਜ਼ਮੀਨ ਸੀ, ਦ- ਰਾਹ ਜਾਂਦਾ ਸੀ, ਦੋ ਤਰ੍ਹਾਂ ਦੀ ਜ਼ਮੀਨ ਸੀ। ਮੈਂ ਤਾਂ ਸਾਂਝੀ ਥਾਂ ਤੇ ਫਿਰਦੀ ਸਰਕਾਰੀ ਤੇ, ਮੈਂ ਕਿਹੜਾ ਉਹਨਾਂ ਦੀ ਜ਼ਮੀਨ ਦੇ ਵਿੱਚ ਫਿਰਦੀ ਸਾਂ ਦੀ, ਮੈਂ ਸਰਕਾਰ ਦੀ ਥਾਂ ਤੇ ਫਿਰਦੀ ਸਾਂ ਦੀ।
ਹੂੰ ਹੂੰ ਹਾਂ ਹਾਂ।
ਸਰਕਾਰ ਦੀ ਥਾਂ ਤੇ ਮੈਨੂੰ ਗਾਲਾਂ ਦਿੰਦਾ ਸੀ ਗੰਦੀਆਂ ਗੰਦੀਆਂ, ਕੁੱਤੀ ਚੂੜੀ ਕਹਿੰਦਾ ਸੀ ਮੈਨੂੰ, ਬਹੁਤ ਗਲਤ ਸ਼ਬਦ ਬੋਲਦਾ ਸੀ ਮੈਨੂੰ। ਫਿਰ ਮੈਨੂੰ ਘਰੇ ਗਿਆ ਕਰੋ ਗਾਲਾਂ ਦਿੰਦਾ ਦਿੰਦਾ ਘਰੇ ਗਿਆ, ਚਲ ਘਰੋਂ ਸੋਟੀਆਂ ਲਿਆਂਦੀ, ਫਿਰ ਉਹਦੇ ਨਾਲ ਪਿਓ ਨੂੰ ਲਿਆਇਆ, ਆਦੇ ਪਿਓ ਨੂੰ ਕੁਲਵੰਤ ਨੂੰ ਲਿਆਇਆ। ਫਿਰ ਦੋਵੇਂ ਪਿਓ ਪੁੱਤ ਗੁਰਨਾਮ ਵੀ ਗਲ ਮੇਰੇ ਪੈ ਗਏ, ਗਲੇ ਤੋਂ ਮੈਨੂੰ ਆਣ ਕੇ ਫੜ ਲਿਆ। ਫਿਰ ਮੇਰੇ ਨਾਲ ਸੱਤ ਸਾਲ ਦਾ ਮੇਰਾ ਬੱਚਾ ਹੈ, ਉਹਦੇ ਵੀ ਨਾਲ ਮਾਰਿਆ ਜੀ।
ਕੀ ਕਿ ਜਾਨਵਰਾਂ ਨਾਲ ਭੈੜਾ ਸਲੂਕ?
ਵੀ ਜਾਨਵਰਾਂ ਨੇ ਬਹੁਤ ਭੈੜਾ ਜੀ ਕੁੱਟਿਆ ਮੈਨੂੰ ਉਹਨਾਂ ਨੇ।
ਕੀ ਗੁਪਤ ਤੇ ਵੀ ਮਾਰਿਆ?
ਹਾਂਜੀ, ਆਵੇ ਆਵੇ ਸਾਰੇ ਮੇਰੇ ਪਾਟੇ ਕੱਪੜੇ ਜੀ। ਖਿੱਚ ਧਰੂ ਬਹੁਤ ਮੇਰੇ ਨਾਲ ਕੀਤੀ ਉਹਨੇ ਤੇ ਸਾਰੇ ਚੀਜ਼ਾਂ, ਮੇਰਾ ਬੁਰਾ ਹਾਲ ਹੈ ਜੀ, ਬੁਰਾ ਹਾਲ ਮੇਰਾ ਕੀਤਾ ਉਹਨੇ, ਬਹੁਤ ਜ਼ਿਆਦਾ ਬੇਰਹਿਮੀ ਨਾਲ ਕੁੱਟਿਆ ਉਹਨਾਂ ਮੈਨੂੰ, ਮੈਂ ਦੱਸ ਨਹੀਂ ਸਕਦੀ ਜੀ।
ਪਿੱਛੇ ਮਾਰ ਕੇ ਪਿੱਠ ਤੇ ਵੀ? ਹਾਂ ਹਾਂ। ਇੰਨੀ ਕਿ ਬੇਰਹਿਮੀ ਨਾਲ ਕੁੱਟਮਾਰ ਕੀਤੀ? ਹੁਣ ਕੀ ਮੰਗ ਹੈ ਤੁਹਾਡੀ? ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਜੀ।
ਧਮਕੀਆਂ ਦਿੰਦੇ ਨੇ?
ਹਾਂਜੀ, ਬਹੁਤ ਧਮਕੀਆਂ ਦਿੰਦੇ ਨੇ ਆਣ ਆਣ ਕੇ
ਹਾਂ। ਕੀ ਕਹਿੰਦੇ, ਪਿੰਡ 'ਚ ਰਹਿਣ ਨਹੀਂ ਦੇਣਾ ਕਿਤੇ?
ਵੀ ਪਿੰਡ 'ਚ ਨਹੀਂ ਰਹਿਣ ਦੇਣਾ, ਵੀ ਇੱਧਰੋਂ ਲੰਘਣ ਨਹੀਂ ਇਹਨਾਂ ਨੂੰ ਦੇਣਾ, ਵੀ ਸਰਕਾਰ ਦੀ ਥਾਂ ਹੈ, ਸਰਕਾਰ ਜਾਂ ਤਾਂ ਰੋਕੇ ਫੇਰ ਹੀ ਆ, ਸਰਕਾਰ ਦੀ ਥਾਂ ਤੋਂ ਕੋਈ ਨਹੀਂ ਰੋਕ ਸਕਦਾ ਸਾਨੂੰ।
ਹੂੰ ਹੂੰ।
ਸਰਕਾਰ ਦੀ ਥਾਂ ਤੇ ਅਸੀਂ ਹਰ ਥਾਂ ਤੇ ਤੁਰ ਫਿਰ ਸਕਦੇ ਜੀ।
ਹੁਣ ਕਾਰਵਾਈ ਹੋਣੀ ਮੰਗ ਮੰਗ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਮੰਗਨੇ ਅਸੀਂ ਵੀ ਅੱਜ ਮੈਂ ਸਾਂ ਦੀ, ਕੱਲ੍ਹ ਨੂੰ ਹੋਰ ਜਨਾਨੀਆਂ ਵੀ ਜਾਂਦੀਆਂ ਨੇ, ਹੋਰ ਕਿਸੇ ਦੇ ਵੀ ਗਲ ਪੈ ਸਕਦੇ ਆ ਜੀ। ਅਸੀਂ ਇਕੱਲੇ ਤੋਂ ਇਕੱਲੇ ਜਾਣ ਵਾਲੇ ਉੱਧਰ ਆ।
ਕਾਰਵਾਈ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਜੀ।
ਬਖਸ਼ੀਸ਼ ਸਿੰਘ ਜੀ।
ਬਖਸ਼ੀਸ਼, ਇਹ ਕੀ ਲੱਗਦੇ ਨੇ?
ਇਹ ਸਾਡੀ ਨੂੰਹ ਹੈ ਜੀ।
ਤੇ ਕੀ ਗੱਲ ਹੋਈ?
ਇਹ ਮਹਾਰਾਜ ਬਾਲਣ ਚੁਗਣ ਗਈ ਸੀ ਨਹਿਰ ਤੇ, ਤੇ ਬਾਲਣ ਚੁਗਦੀ ਉੱਥੇ ਜ਼ਿਮੀਂਦਾਰਾਂ ਦੇ ਘਰ ਨੇ ਦੋ, ਤੇ ਇੱਕ ਕੀ ਨਾ ਕੁਲਦੀਪ ਮੁੰਡੇ ਦਾ,
ਹੂੰ ਹੂੰ ਜ਼ਿਮੀਂਦਾਰ ਨੇ।
ਜ਼ਿਮੀਂਦਾਰਾਂ ਦੇ ਘਰ ਨੇ, ਉਹਨਾਂ ਨੇ ਇਹਨੂੰ ਕੁੱਟਿਆ ਮਾਰਿਆ।
ਕੀ ਬਾਲਣ ਚੁਗਦੀ ਕੀ ਕਰ ਰਹੇ ਸੀ?
ਬਾਲਣ ਚੁਗਦੀ ਸੀ, ਬਾਲਣ ਚੁਗਣ ਗਈ ਨੂੰ।
ਗਾਲੀ ਗਲੋਚ ਕੀਤਾ ਫਿਰ?
ਹਾਂਜੀ, ਗਾਲੀ ਗਲੋਚ, ਜਾਤ ਬਾਰੇ ਗਲਤ ਸ਼ਬਦ ਬੋਲੇ,
ਹਾਂ।
ਵੀ ਕੁੱਤੀਏ ਚੂੜੀਏ ਦੱਸਿਆ ਇਹਨੂੰ।
ਕੀ ਇੰਨੀ ਬੇਰਹਿਮੀ ਨਾਲ ਕੁੱਟਮਾਰ ਕੀਤੀ, ਉਹਨੇ ਕੀ ਕਸੂਰ ਕਰ ਲਿਆ ਉਹਨਾਂ?
ਬਹੁਤ ਜੀ। ਬਾਲਣ ਤੋਂ ਉਹਨੇ ਨਹਿਰ ਤੋਂ ਚੁਗਿਆ।
ਹਾਂ।
ਇੱਕ ਸੋਢੀ ਤੇ ਇੱਕ ਉਹਦਾ ਮੁੰਡਾ, ਦੋਵਾਂ ਨੇ ਹਾਂਜੀ।
ਕੁੱਟਮਾਰ ਹੋਈ। ਹੁਣ ਕਾਰਵਾਈ ਦੀ ਕੀ ਮੰਗ?
ਮਹਾਰਾਜ, ਹੱਥ ਜੋੜ ਕੇ ਸਾਡੀ ਬੇਨਤੀ ਹੈ, ਇਨਸਾਫ ਮਿਲਣਾ ਚਾਹੀਦਾ ਹੈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹੂੰ ਹੂੰ।
ਕੱਲ ਅੱਜ ਤਾਂ ਇਹ ਗਈ ਹੈ, ਕੱਲ ਨੂੰ ਹੋਰ ਕਿਸੇ ਦੇ ਗਲ ਪੈਣਗੇ ਵੀ ਜਨਾਨੀਆਂ ਸੁਰੱਖਿਅਤ ਨਹੀਂ ਹੈਗੀਆਂ।
ਰੱਖੇ ਦੇ ਲਈ।
ਹਾਂਜੀ।